ਬਾਕੀ ਭਾਜੀ ਜੇ ਮੈਂ ਮਤਲਬ ਮੈਂ ਉਹਦਾ ਕੋਈ ਅੜਿਆ ਗੜਿਆ ਬੰਦਾ ਆਇਆ ਤਾਂ 1000 ਰੁਪਏ ਦਾ ਵੀ ਟਾਇਰ ਲਾ ਕੇ ਆਇਆ।
ਪਹਿਲਾਂ 88 ਚ ਆਇਆ ਸੀ ਤੇ ਉਦੋਂ ਐਣਾ ਨਾ ਸੀ। ਫਿਰ ਇਹ ਡੈਡੀ ਐਣਿਆਂ ਨੇ ਉੱਚੇ ਰੱਖੇ ਤੇ ਫੇਰ ਪਾਣੀ ਅੰਦਰਾਂ ਚ ਵੜ ਗਿਆ ਜੀ ਤੇ ਕਰਦਾ ਨਹੀਂ ਤਰ੍ਹਾਂ।
ਕੋਈ ਨਹੀਂ, ਕੋਈ
ਘਰੇ ਚੋਂ ਵੀ ਪਾਣੀ ਪਿਆ, ਇਧਰੋਂ ਵੀ ਪਾਣੀ ਤੇ ਬਹੁਤ ਜ਼ਿਆਦਾ ਸੀ।
ਪਸ਼ੂ ਪਸ਼ੂ ਦਾ ਤਾਂ ਨੁਕਸਾਨ ਹੋਇਆ ਜੀ?
ਇੱਕ ਮੱਝ ਰੁੜ ਗਈ ਤੇ ਇੱਕ ਕੱਟੀ, ਹਾਂਜੀ, ਤੇ ਇੱਕ ਕੱਟੀ ਉਸ ਤੋਂ ਬਾਅਦ 2-2.5 ਸਾਲਾਂ ਦੀ ਉਹ ਮਰ ਗਈ।
ਰੁੜ ਗਈ ਸੀ?
ਅੱਛਾ ਜੀ।
ਹਾਂਜੀ, ਬਾਕੀ ਤੇ ਚਲੋ ਵਾਹਿਗੁਰੂ ਦੀ ਕਿਰਪਾ ਬਾਬਾ ਜੀ ਜੀ ਆ ਚੱਲ ਤੰਦਰੁਸਤੀ ਰੱਖੇ।
ਚਲੋ ਮਹਾਰਾਜ ਕਿਰਪਾ ਕਰੇ ਤੋਂ ਬਾਅਦ ਚ ਵੀ ਮਤਲਬ ਸੁੱਖ ਸ਼ਾਂਤੀ ਰੱਖੀ ਹੈ ਜੀ।
ਹਾਂਜੀ।
ਸਵਾਗਤ ਹੈ ਤੁਹਾਡਾ ਆਪਣਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਰਾਮਦਾਸ ਖੜੇ ਸੀਗੇ ਜੀ, ਤੇ ਬਾਕੀ ਹੁਣ ਚੱਲਦੇ ਹਾਂ ਆਪਾਂ ਆਪਣੇ ਟਰੈਕਟਰ ਲੈ ਕੇ। ਇੱਕ ਦੋ ਸਾਹਮਣੇ ਗੱਠਾਂ ਵਾਲਾ ਟਰੈਕਟਰ, ਆਪਣੇ ਮਗਰ ਦੋ ਟਰਾਲੇ ਆ, ਤੇ ਸੇਵਾ ਵੰਡ ਕੇ ਆਉਣੇ ਆ, ਚੱਲਦੇ ਆ। ਦੇਖੋ ਜੀ ਕਿੰਨਾ ਕਿੰਨਾ ਪਾਣੀ ਝੋਨੇ ਜਮਾ ਖੇਤਾਂ ਦੇ ਵਿੱਚ ਜਮਾ ਆਏ ਪਏ। ਬਾਕੀ ਦੇਖੋ ਆਪਣਾ ਟਰੈਕਟਰ ਦੇਖੋ ਜੀ। ਬਾਕੀ ਚੱਲੇ ਤੇ ਵੱਧ ਪਾਣੀ ਆਇਆ, ਰਾਸ਼ਨ ਲੈ ਕੇ। ਇੱਕ ਟਰਾਲਾ ਆਪਣਾ ਉਹ ਚੱਲਿਆ, ਉਧਰ ਆਪਣਾ ਚਾਚਾ ਜੀ। ਦੇਖੋ ਜੀ ਕਿੰਨੇ ਝੋਨੇ ਖਰਾਬ ਹੋਏ ਪਏ ਆ, ਜਮਾਂ ਝੋਨਾ ਵੱਢਣ ਤੇ ਹੋ ਗਿਆ, ਬਹੁਤ ਹੀ ਜ਼ਿਆਦਾ ਨੁਕਸਾਨ ਆ। ਦੇਖੋ ਝੋਪੜੀ ਡਿੱਗੀ ਜਾਂਦੀ। ਬਾਕੀ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕਰਿਆ। ਤੇ ਆਪਣਾ ਗੱਠਾਂ ਦੀ ਸੇਵਾ ਲੈ ਕੇ ਆਏ ਸੀ ਟਰੈਕਟਰ ਤੇ, ਤੂੜੀ ਵਾਲੀ ਦੀ ਪੈਕਿੰਗ ਉਧਰ ਆਪਾਂ ਢਾਣੀਆਂ 'ਚ ਵੰਡ ਕੇ ਆਉਣਾ ਹੈਗਾ। ਚੱਲਦੇ ਆਂ, ਬਾਕੀ ਦਿਖਾਉਣਾ ਤੁਹਾਨੂੰ ਸਾਰਾ।
ਇਹਦੇ ਪੱਪਰਾਂ ਦੇ ਪਿੱਛੇ ਇੱਕ ਦੇ ਉਹ ਪਿੱਛੇ ਆ ਪਰਲੇ ਪਾਸੇ।
ਉਧਰ ਆਪਣਾ ਟਰੈਕਟਰ ਆ ਗਏ ਦੋਨੇ ਸਰਪੰਚ ਜੀ। ਤੇ ਬਾਕੀ ਉਧਰ ਆਪਣੇ ਬੰਦੇ ਸਾਰੇ ਸੈਟਿੰਗ ਬੈਟਿੰਗ ਕਰ ਰੱਖੀ ਆਪਾਂ। ਹੁਣ ਇੱਥੇ ਸਾਰੇ ਕਿਤੇ ਰਾਸ਼ਨ ਵੰਡ ਦਾਂਗੇ ਆਪਾਂ, ਜਿੱਥੇ ਤੇ ਵੱਧ ਪਾਣੀ ਉੱਥੇ ਤੇ ਆਪਾਂ ਰਾਸ਼ਨ ਵੰਡਾਂਗੇ। ਐਵੇਂ ਆ, ਇੱਧਰ ਪਾਣੀ ਵੱਧ ਆ। ਬਾਕੀ ਇੱਧਰ ਆਪਾਂ ਗੱਠਾਂ ਲੋਡ ਕਰ ਦਿੰਦੇ ਟਰਾਲੇ ਗੱਡੀ 'ਚ, ਉਹਦਾ ਢਾਣੀ 'ਚ ਵੰਡ ਕੇ ਆਉਣੇ ਆ। ਬਾਕੀ ਸਾਡੇ ਭਰਾ ਗੁਰਦਾਸਪੁਰੀਏ।
ਮੈਂ ਲੋਡ ਕਰ ਲਈ ਫੁੱਲ। ਹਾਂ ਵੀ ਇੱਧਰ ਰਾਸ਼ਨ, ਰਸੋਈ ਦਾ ਸਾਰਾ ਸਮਾਨ ਆ, ਇਹ ਵੀ ਲੈ ਕੇ ਜਾਂਦੇ ਆ। ਦੋ ਕੁ ਹੋਰ ਲਾ ਦੋ ਮੈਂ ਕਹਿਣਾ।
ਆ ਤਿੰਨੇ ਕਰ ਦੋ।
ਬਾਕੀ ਰਾਸ਼ਨ ਦਾ ਪ੍ਰਬੰਧ ਆਪਣੇ ਉਹ ਦੂਜੇ ਟਰਾਲੇ 'ਚ ਆ। ਇਹ ਜੋ ਗੱਠੇ ਲੋਡ ਕਰ ਰਹੇ ਆ ਬਸ। ਉਹ ਸਾਹਮਣੇ ਢਾਣੀ ਛੱਡ ਕੇ ਆਉਣਾ, ਉੱਥੇ ਪਾਣੀ ਹੈਗਾ। ਗੱਡੀ ਲੋਡ ਕਰ ਲਈ ਹੁਣ ਆਪਾਂ, ਰਾਸ਼ਨ ਛੱਡ ਕੇ ਆਉਣਾ ਉਹ ਢਾਣੀ 'ਚ। ਬਾਕੀ ਸਾਡੇ ਸਾਰੇ ਬੰਦੇ ਨਾਲ ਆ। ਦੇਖੋ ਜੀ ਪਾਣੀ।
ਕਿੰਨੇ ਕੁ ਘਰ ਨੇ ਇਧਰੋਂ ਖੱਬੇ ਪਾਲੀ।
ਉਧਰ ਛੱਡ ਕੇ ਉਹ ਦੇਖੋ ਸਾਹਮਣੇ ਕਿੰਨੇ ਟਰੈਕਟਰ ਫਿਰਦੇ ਜੀ।
ਪਾਪਾ ਇਹ ਤੇਰੇ ਕੋ ਉੱਥੇ ਲਾ ਕੇ ਨਾ ਮੁੜ ਕੇ ਆ ਕੇ ਤੇਰੇ ਇੱਧਰ ਨੂੰ ਖੱਬੇ ਹੱਥ ਨੂੰ ਉਹ ਲਾ ਕੇ ਉਹਦੇ ਆ ਗਏ ਤੇਰੇ ਵੱਲ।
ਆ ਗਏ ਜੀ, ਆ ਗਏ। ਇੱਧਰ ਦੇਖੋ ਜੀ ਪਾਣੀ,
ਨਹੀਂ, ਉਹ ਉਰੇ ਹੀ ਆ, ਉਹ ਪਰੇ ਰਹੇ ਨੇ।
ਬਹੁਤ ਹੀ ਜ਼ਿਆਦਾ ਨੁਕਸਾਨ ਹੈ। ਦੇਖੋ ਝੋਨੇ, ਬਾਕੀ ਰਸਤੇ ਬਹੁਤ ਖਰਾਬ ਆ।
ਉਹ ਵੀਡੀਓ ਬਣਾਈ ਉਹ ਹਟਾ ਨਹੀਂ
ਹਾਂ, ਸਾਰੀ ਬਣਾਵਾਂਗੇ।
ਆਹ ਡੇਰੇ ਵੱਲ ਨੂੰ ਬੈਕ ਕਰਨੀ।
ਦੇਖੋ ਇਸ ਪੈਦਾਂ ਨਿਸ਼ਾਨ ਇੱਥੋਂ ਤੱਕ ਪਾਣੀ ਜਾਂਦਾ ਨਾ, ਜਿੱਥੇ ਤੱਕ ਉਹ ਪੂਰੇ ਜਿਹੇ ਹੋਏ ਪਏ ਆ। ਨਾਮ ਵਾਲਾ 5-6 ਫੁੱਟ। ਬਾਕੀ ਰਸਤਾ ਬਹੁਤ ਖਰਾਬ ਹੈ, ਗੱਡੀ ਬਹੁਤ ਤਿਲਕ ਰਹੀ ਆ। ਉਹ ਜਗ੍ਹਾ ਤੇ ਬੈਠੀ ਗੱਡੀ, ਗੱਡੀ ਸਲਿੱਪ ਹੋ ਗਈ, ਸਲਿੱਪ ਹੋ ਗਈ। ਚੱਲ ਚੱਲ ਚੱਲ, ਟੱਪ ਗਈ, ਟੱਪ ਗਈ। ਚਲੋ ਚਲੋ ਬਈ ਜਿੰਮੂ, ਥੋੜਾ ਥੋੜਾ ਨਾਲ ਬਹਿ ਜਾਂਦਾ ਨਾ। ਇੱਧਰ ਇੱਧਰ ਨੂੰ ਹੋ ਕੇ ਬਹਿ ਜਾਓ, ਆਪਣਾ ਭਾਰ ਇੱਧਰ ਦੇ ਦਿਓ। ਜਾਂ ਕੀ ਢਾਣੀ ਚ ਆਏ ਹੋਈ ਆ, ਇੱਥੇ ਸੇਵਾ ਕਰਦੇ, ਰਾਸ਼ਨ ਦੇ ਕੇ ਚੱਲਦੇ ਆ। ਏ ਬਈ ਆ ਦੇਖੋ ਜੀ ਪਾਣੀ ਕਿੱਥੋਂ ਤੱਕ ਚੜਿਆ ਹੋਇਆ। ਮੁੜੂ ਔਖੀ ਇੱਥੋਂ ਗੱਡੀ।
ਪਹੁੰਚ ਗਏ ਜੀ ਘਰੇ ਵੀਰਾਂ ਦੇ। ਬਾਕੀ ਹਾਲਾਤ ਦੇਖੋ ਘਰ ਦੇ।
ਗੱਡੀ ਦੇ ਅੰਦਰੋਂ ਦਵਾਈਆਂ ਕਿੱਟਾਂ ਵੀ ਕੱਢੋ ਵੀਰੇ।
ਪਾਣੀ
ਆ ਦਵਾਈਆਂ ਨੇ ਕਿੱਟਾਂ ਕੱਢੋ।
ਲਓ ਮਾਤਾ ਸਤਿ ਸ੍ਰੀ ਅਕਾਲ ਨਹੀਂ, ਇਹਨਾਂ ਪਾਣੀ ਸੀਗਾ ਅੰਦਰ।
ਬਾਕੀ ਵਾਰੀ ਜੇ ਮੈਂ ਮਤਲਬ ਮੈਂ ਉਹਦਾ ਕੋਈ ਅੜਿਆ ਗੜਿਆ ਬੰਦਾ 1000 ਰੁਪਏ ਦਾ ਵੀ ਤਿਆਰ ਲੱਗ ਜਾਂਦਾ।
ਪਹਿਲਾਂ 88 ਚ ਆਇਆ ਸੀ, ਉਦੋਂ ਐਣਾ ਨਾ ਫੇਰ ਇਹ ਡੈਡੀ ਐਣੇ ਨੇ ਉੱਚੇ ਰੱਖੇ ਤੇ ਫੇਰ ਪਾਣੀ ਅੰਦਰਾਂ ਚ ਵੜ ਗਿਆ ਜੀ ਤੇ ਕਰਦਾ ਨਹੀਂ ਇਸ ਤਰ੍ਹਾਂ।
ਕੋਈ ਨਹੀਂ,
ਕੋਈ
ਆ ਲਓ ਜੀ, 1200 ਦੇ ਦਿਓ ਭਾਜੀ। ਚਲੋ ਤੁਹਾਡੀ ਵੀ ਰਹਿ ਗਈ, ਮੇਰੀ ਵੀ ਰਹਿ ਜੂਗੀ।
ਸਾਫ ਸਫਾਈ ਹੋਈ ਕਿ ਮਾੜੀ ਮੋਟੀ?
ਪੂਰੀ ਪੂਰੀ ਲਾਈ ਪਰ ਇਹ ਆ ਕਿ ਮੇਰਾ ਭਾਈ 1000 ਦਾ ਹੀ ਵੇਚ ਜਾਣਾ, ਸਾਡੇ ਕੋਲ ਰਾਹਗੀਰ ਬੜੇ ਆਉਣ ਜਾਣ ਵਾਲੇ ਆ, ਠੀਕ ਆ। ਹਾਂਜੀ, ਤੇ ਆਪਣਾ ਵੀਰ ਤੁਹਾਨੂੰ ਸਾਡੀ 1200
ਵੱਡੇ ਆ ਜੀ, ਕਣਕ ਤੁਰਦੀ ਨਹੀਂ ਥੱਲੇ। ਚਲੋ ਇੰਨਾ ਨਾ ਪਾਣੀ ਚੜ ਗਿਆ। ਹਾਂਜੀ।
ਬਹੁਤ ਨੁਕਸਾਨ ਆ। ਹਾਂ, ਸਾਈਕਲ ਦੇ ਇੱਥੇ ਤੱਕ ਪਾਣੀ ਚੜਿਆ ਫੁੱਲ ਦੇ।
ਇੱਧਰ ਬਣਾ ਲਈ ਮੰਜਾ ਖਾਣੇ ਦਾ
ਬਹਿ ਗਈ ਸਾਰੀ ਬਰਸੀ ਬਹਿ ਗਈ।
ਸਾਰੇ ਬਹਿ ਗਏ।
ਬਹੁਤ ਜ਼ਿਆਦਾ ਨੁਕਸਾਨ ਹੈ, ਕੋਈ ਫਰਸ਼ ਬੈਠੀ।
ਛੱਤਾਂ ਜਿਹੜੀਆਂ ਉਹ ਵੀ ਬਹਿ ਗਈਆਂ ਤੇ ਝੋਲੀਆਂ ਪੈ ਗਈਆਂ, ਉੱਤੇ ਪਾਣੀ ਬੜਾ ਚਲੋ ਉਹ ਤੇ ਮੀਂਹ ਦਾ ਹੀ।
ਜੱਸੂ, ਇੱਥੋਂ ਤੱਕ ਪਾਣੀ ਆ ਗਿਆ ਸੀ ਇੱਧਰ ਲਈ।
ਪਾਣੀ ਤਾਂ ਬਹੁਤ ਹੀ ਉਦੋਂ ਪਿੱਛੋਂ ਆ ਗਿਆ ਨਾ ਪਾਣੀ ਤੇ ਇੰਨੇ ਕੀਤਾ ਕੰਮ ਹੀ ਖਰਾਬ।
ਠੀਕ ਆ।
ਚਲੋ ਢਾਲੇ ਚੋਂ ਵੀ ਪਾਣੀ ਪਿਆ, ਇੱਧਰੋਂ ਵੀ ਪਾਣੀ ਤਾਂ ਬਹੁਤ ਜ਼ਿਆਦਾ ਹੈ।
ਪਸ਼ੂ ਪਸ਼ੂ ਦਾ ਤਾਂ ਨੁਕਸਾਨ ਹੋਇਆ ਜੀ?
ਇੱਕ ਮੱਝ ਰੁੜ ਗਈ।
ਰੁੜ ਗਈ ਸੀ?
ਹਾਂਜੀ, ਤੇ ਇੱਕ ਕੱਟੀ ਉਸ ਤੋਂ ਬਾਅਦ 2-2.5 ਸਾਲਾਂ ਦੀ ਉਹ ਮਰ ਗਈ।
ਅੱਛਾ ਜੀ।
ਹਾਂਜੀ, ਬਾਕੀ ਤੇ ਚਲੋ ਵਾਹਿਗੁਰੂ ਦੀ ਕਿਰਪਾ ਬਾਬਾ ਜੀ।
ਚਲੋ ਮਹਾਰਾਜ ਕਿਰਪਾ ਕਰੇ ਜੀ, ਬਾਅਦ ਚ ਵੀ ਸੁੱਖ ਸ਼ਾਂਤੀ ਰੱਖੀ ਹੈ।
ਜੀ ਆ ਜਦ ਹਾਂਜੀ।
ਲੋਕਾਂ ਨੂੰ ਲਾ ਲਓ।
ਇੱਧਰ ਵੀ ਸਾਰੇ ਆ, ਉੱਧਰੋਂ ਵੀ ਨਵੇਂ ਪਾਈ ਉਹ ਵੀ ਪੈ ਗਈ।
ਥੋੜੀ ਦੂਰ ਵਾਲੇ ਘਰਾਂ ਵਿੱਚ
ਕੋਈ ਨਾ ਮਾਤਾ।
ਆ ਯਾਰ, ਪਾਣੀ ਦੀ ਪੇਟੀ ਧਰ ਦੇ ਯਾਰ।
ਪਾਣੀ ਪੇਟੀ ਲਾ ਦਿਓ ਇੱਕ।
ਮੂਹਰੇ ਲਾਹੋ ਪਾਣੀ।
ਹਾਂਜੀ, ਪਿੰਡ ਜਾਂਦਾ ਨਹੀਂ ਬੇਟਾ ਸਾਡਾ ਵੀ ਬਹੁਤ ਸੁਣਾ ਮੰਮੀ ਦਾ ਹੱਥ ਕੱਢੀਏ, ਸਾਡੇ ਕੋਲ ਕੋਈ ਕਹਿੰਦਾ ਸੀ ਤੇ ਕਹਿਣਾ ਸਾਨੂੰ ਆਹ ਚੀਜ਼ ਚਾਹੀਦੀ ਤੇ ਉਸੇ ਵੇਲੇ ਤੇ ਮੈਂ ਹੱਥ ਕੱਢੀਏ, ਇਦਾਂ ਕਿੰਨਾ ਮੁਸ਼ਕਲ ਹੈ।
ਆਪਣੇ ਤੋਂ ਹੀ ਮੰਗਿਆ ਵੀ ਨਹੀਂ ਜਾਂਦਾ ਨਾ।
ਸਾਡੇ ਰਿਸ਼ਤੇਦਾਰ ਤੋਂ ਕਹਿਣ ਡਏ ਆਹ ਦੇ ਦਿਓ ਤੇ ਨਾ ਸਾਨੂੰ ਕੁਛ ਨਹੀਂ ਚਾਹੀਦਾ।
ਅੰਦਰ ਰੱਖ ਦਿਓ।
ਨਾ ਮਾਂ ਪਿਓ ਡੈ ਬੜਾ ਸਾਥ ਦੇਣ।
ਆ ਪਾਣੀ ਰੱਖ ਦੇ।
ਬਾਕੀ ਰਾਸ਼ਨ ਦੇ ਦਾ ਮਾਤਾ ਵਰਗਿਆਂ ਨੂੰ, ਪਾਣੀਆਂ ਪੇਟੀਆਂ ਲਾਤੀਆਂ ਤਿੰਨ ਚਾਰ।
ਚਲੋ ਕਈ ਦਿਨ ਲੰਘ
ਬਾਕੀ ਰਸੋਈ ਦਾ ਸਾਰਾ ਸਮਾਨ ਤੂੜੀ ਲਾਤੀ।
ਪੀਣ ਵਾਲਾ ਵੀ।
ਪੀਣ ਵਾਲਾ
ਪੀਣ ਵਾਲਾ ਪਾਣੀ ਕੋਈ ਖਰਾਬ ਹੋਇਆ।
ਬਾਕੀ ਪਾਣੀ ਬਹੁਤਾ ਤੇ ਫਰਸ਼ਾਂ ਬਹਿ ਗਈਆਂ ਦੇਖੋ।
ਗੱਡੀ ਮੋੜੋ ਬੋਲ ਕੇ।
ਚਲੋ ਠੀਕ ਆ ਮਾਤਾ ਜੀ।
ਤੁਹਾਨੂੰ ਬਾਬਾ ਬਹੁਤਾ ਬਹੁਤਾ ਦੇਵੇ।
ਚਲੋ ਕੋਈ ਨਹੀਂ ਮਾਤਾ ਜੀ, ਹੌਸਲਾ ਰੱਖਿਓ।
ਠੀਕ ਹੈ ਮਾਤਾ ਜੀ, ਹੌਸਲਾ ਰੱਖੋ, ਕੋਈ ਗੱਲ ਨਹੀਂ।
Waheguru ਆਪੇ ਦੇਖਦਾ ਜੀ, ਉਹੀ ਸਾਰਾ ਕੁਝ ਕਰਨ ਵਾਲਾ।
ਉਹ ਕਲਗੀਆਂ ਵਾਲਾ ਵੇਖਦਾ ਬਾਬਾ ਜੀ। ਮੈਂ ਤਾਂ ਕਿਹਾ ਬਾਬਾ ਫੇਰ ਦੇ ਪਿਓ ਰੱਖਦਾ ਹੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੋਈ ਵੀ ਰੋ ਨਾ, ਕੁਝ ਨਹੀਂ ਹੁੰਦਾ। ਇਹ ਤਾਂ ਬਿਪਤਾ ਚਲੋ ਪੈਂਦੀ ਹੈ, ਬੰਦਿਆਂ ਦੀ ਪੈਂਦੀ ਹੈ ਜੀ। ਤੇ ਬਾਕੀ ਆਪਣਾ Waheguru ਹੈਗਾ, ਹਾਂ, ਉਹ ਰੱਖ ਆਪਣਾ ਹੈਗਾ।
ਹਾਂਜੀ, ਉਹਨੇ ਸਾਥ ਦੇਣਾ।
ਹਾਂ।
ਚਲ ਗਿਆ ਸਾਨੂੰ 6 ਵਜੇ ਛੱਡ ਕੇ ਪਾਣੀ ਅੰਦਰ ਵੜ ਗਿਆ, ਅੰਦਰ ਦੇ ਪਾਣੀ ਤਾਂ ਅੰਦਰਾਂ 'ਚ ਵੜ ਗਿਆ ਸੀ। ਅਲਮਾਰੀਆਂ।
ਆ ਦੇਖੋ ਮਾਤਾ ਵਰਗੇ ਬਹੁਤ ਨੁਕਸਾਨ ਹੋਇਆ ਘਰ ਦੇ, ਕੰਧ ਦੇਖੋ ਸਾਈਡ ਵੀ। ਚਾਰ ਪਸ਼ੂ ਮਰ ਗਏ ਵਿਚਾਰਿਆਂ ਦੇ।
ਰੁੜ ਗਈਆਂ, ਵਿੱਚ ਹੀ ਰੁੜ ਗਈਆਂ।
ਹਾਂਜੀ।
ਪਾਣੀ ਦਾ ਬਹਾਅ ਵੀ ਬਹੁਤ ਤੇਜ਼ ਸੀਗਾ।
ਪਾਣੀ ਇੱਧਰੋਂ ਸਾਨੂੰ ਪਹਿਲਾਂ ਇੱਧਰੋਂ ਆਇਆ ਨਾ।
ਹਾਂਜੀ।
ਇੱਧਰੋਂ ਮਾਰ ਵੱਜੀ, ਮੁੜ ਕੇ ਇੱਧਰੋਂ ਵੀ ਆ ਗਿਆ।
ਠੀਕ ਹੈ।
ਦੋ ਵਾਰ ਫੇਰ ਆਇਆ।
ਅੱਛਾ।
ਹਾਂ ਸਰ, ਇਹ ਤਾਂ ਹੀ ਫਸਲ ਖਰਾਬ ਹੋ ਗਈ।
ਪਸ਼ੂਆਂ ਦਾ ਟਾਈਮ ਹੀ ਨਹੀਂ ਮਿਲਿਆ।
ਬਹੁਤ ਜ਼ਿਆਦਾ ਨੁਕਸਾਨ ਹੈ ਦੇਖੋ।
ਨਾ ਨਾ।
ਮਕਾਨ ਵੀ ਵਿਚਾਰਿਆਂ ਡਿੱਗ ਪਿਆ।
ਉੱਪਰ ਵਿਚਾਰੇ ਕੁਛ ਜਿਹੜੇ ਆਉਂਦੇ ਉਹਨਾਂ ਤੇ ਛੱਡ ਕੇ ਗਏ, ਫਿਰ ਉਹ ਲੈ ਗਏ ਉਹਨਾਂ।
ਅੱਛਾ।
ਹਾਂਜੀ, ਪਾਣੀ 'ਚ ਡੁੱਬ ਗਏ ਤਾਂ ਪਰਲੇ ਬੰਨੇ ਆ ਸਾਰੇ ਸਾਈਡ ਉਹ ਵੀ ਟੁੱਟ ਗਿਆ, ਟੁੱਟ ਗਿਆ।
ਅੱਛਾ, ਚਾਰ ਮੱਝਾਂ ਸੀ, ਤਿੰਨ ਤਿੰਨ ਰੁੜ ਗਈਆਂ ਪਾਣੀ।
ਤਿੰਨ ਰੁੜ ਗਈਆਂ।
ਉਹ ਕਿੱਥੇ ਮਿਲਣੀਆਂ ਮੱਝਾਂ ਬਾਅਦ ਚੋਂ?
ਉਹ ਲੱਭੀਆਂ ਨਹੀਂ ਅਜੇ।
ਇੱਥੇ ਹੱਡ ਹੀ ਪਏ ਨੇ ਜੀ, ਦੇਖ ਕੇ ਆਏ ਹਾਂ ਅਸੀਂ।
ਲੱਭੀਆਂ ਨਹੀਂ ਅਜੇ ਵੀ, ਪਤਾ ਨਹੀਂ ਇੱਧਰ ਰੁੜ ਗਈਆਂ ਕਿ ਕਿੱਧਰ। ਆਪਣੀ ਜਾਨ ਬਚਾਉਣ ਮੁੰਡੇ ਵਿਚਾਰੇ ਗਏ ਘਰ। ਹੁਣ ਤੁਸੀਂ ਸਹਾਇਤਾ ਕਰੋਗੇ ਸਾਡੀ ਫੇਰ ਹੀ ਪੁੱਤ।
ਕੋਈ ਨਾ ਕੋਈ ਨਾ ਜ਼ਰੂਰ।
ਕਰਨ ਵਾਲਾ
ਮਾਲਕ ਹੈ ਜੀ, ਅਸੀਂ ਤਾਂ ਕੌਣ ਹੈ।
ਅਸੀਂ ਬੜੀ ਸੋਹਣੀ ਰੋਟੀ ਵੀ ਖਾਣ ਡਏ ਹਾਂ।
ਨਹੀਂ ਨਹੀਂ ਜੀ, ਨਹੀਂ ਨਹੀਂ, ਉਹ ਮਾਲਕ ਨੇ ਦਿੱਤਾ ਜੀ ਸਭ।
ਮਾਲਕ ਨੇ ਕੀ ਕਰ ਦਿੱਤਾ।
ਆਟਾ ਲੈ ਨਹੀਂ, ਆਪਾਂ ਆਟੇ ਦੀ ਥੈਲੀ ਦੇ ਦੇ।
ਆਟਾ।
ਨਾ ਨਾ, ਦੇ ਤਾ ਸਾਰਾ ਸਮਾਨ।
ਤੂੜੀ ਦੀਆਂ ਗੱਠਾਂ ਲਾ ਦਿਓ ਯਾਰ।
ਹੈ ਜ਼ਰੂਰ।
ਪਾਣੀ ਦੇ ਪੇਟੀਆਂ ਵੀ ਲਿਆਓ ਤਾਂ ਤੂੜੀ ਦੀਆਂ ਗੱਠਾਂ ਲਾ ਦਿਓ, ਤੂੜੀ ਦੀ ਲੋੜ ਹੋਊਗੀ।
ਤੂੜੀ ਦੀਆਂ ਗੱਠਾਂ ਆ ਗਈਆਂ। ਪਾਣੀ ਦੀਆਂ ਪੇਟੀਆਂ ਦੋ
ਬੜੀ ਸਹਾਇਤਾ ਬਹੁਤ ਕਰਦਾ ਹੈ ਯਾਰ।
ਉਹ ਖੜੇ।
ਬੜੀ
ਕੋਈ ਗੱਲ ਨਹੀਂ ਜੀ, Waheguru ਹੈ ਕਰਨ ਵਾਲਾ। Waheguru ਨੇ ਨੁਕਸਾਨ ਕੀਤਾ, Waheguru ਭਰਪਾਈ ਕਰੂਗਾ ਜੀ।
ਉਹੀ ਪਰਮਾਤਮਾ
ਸਹੀ ਗੱਲ ਹੈ।
ਬੰਦਾ ਤਾਂ ਬੰਦਾ ਤਾਂ
ਆਪਾਂ ਨੂੰ ਤੇ ਵਿਸ਼ਵਾਸ ਰੱਖੋ।
ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਉਹ ਪਰਮਾਤਮਾ ਦੀ ਕਰੋ, ਅਸੀਂ ਤਾਂ ਕੌਣ ਹੈ ਜੀ।
ਬੰਦਾ ਤਾਂ ਕੌਣ ਹੈ ਜੀ ਕਰਨ।
ਆਸਰਾ ਦਿੱਤਾ ਮਾਲਕ ਨੇ, ਤੁਸੀਂ ਗਾਂਹ ਦਾ।
ਹਾਂਜੀ ਹਾਂਜੀ। ਤੂੜੀ ਲਾ ਦੋ, ਕੋਈ ਹੋਰ ਦੀ ਲੋੜ ਆ।
ਬਾਕੀ ਹਾਲਾਤ ਦੇਖ ਸਕਦੇ ਹੋ ਤੁਸੀਂ ਮਕਾਨ ਦੇ।
ਇਸ ਤਰ੍ਹਾਂ ਵੀ ਮੰਗਤੇ ਬਣਨ ਵਾਲੀ ਗੱਲ ਹੈ।
ਬਾਕੀ ਮਦਦ ਕਰੋ ਜਿੰਨੀ ਹੋ ਸਕਦੀ ਹੈ ਵਿਚਾਰਿਆਂ ਦੀ।
ਇਹ ਮੰਗਤੇ ਵਾਲੀ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਭਰਾ ਹੀ ਭਰਾਵਾਂ ਨਾਲ ਖੜਦੇ ਹੁੰਦੇ ਜੀ, ਕੋਈ ਗੱਲ ਨਹੀਂ। ਜੇ ਆਪਣਾ ਇੱਧਰ ਨੁਕਸਾਨ ਹੋਇਆ ਤਾਂ ਉੱਧਰ ਦਿੱਤਾ ਪਰਮਾਤਮਾ।
ਸਾਡੇ ਹੋਇਆ ਸੀਗਾ ਜੀ, ਇਹੀ ਲੋਕ ਤੁਹਾਡੇ ਲੋਕ ਗਏ ਸੀਗੇ।
ਇੱਧਰੋਂ ਗਏ ਸੀਗੇ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਇੱਕ ਦੂਜੇ ਦੇ ਭਰਾ ਭਰਾ ਦੇ ਕੰਮ ਆਉਂਦਾ ਜੀ।
ਬਿਲਕੁਲ ਜੀ।
ਕੱਪੜੇ ਜਿਹੜੇ ਉਹ ਵੀ ਸਾਰੇ ਅਲਮਾਰੀਆਂ ਵਿੱਚ ਟੁੱਟ, ਅਲਮਾਰੀਆਂ ਨਵੀਆਂ ਟੁੱਟ ਗਈਆਂ, ਗੱਤੇ ਦੀਆਂ ਅਲਮਾਰੀਆਂ ਉਹ ਵੀ, ਬੈੱਡ ਹੀ ਅੰਦਰ ਉਹ ਵੀ
ਇੱਕੇ ਦਮ ਫਿਰ ਪਾਣੀ ਆ ਗਿਆ ਜੀ, ਟਾਈਮ ਹੀ
ਰੱਖਣ ਜੋਗਾ ਮੈਂ ਨਹੀਂ, ਬਸ ਭੱਜ ਗਏ ਦਸ ਮੁੰਡੇ ਵਿਚਾਰੇ ਗਏ, ਉਹ ਕੋਠੇ ਚੜ ਗਏ ਉਹ ਵੀ ਚੱਲ ਕੋਈ ਬਚਤ ਹੋ ਗਈ ਥੋੜੀ ਬਹੁਤੀ, ਪਰ ਉਹਨਾਂ ਦੀ ਹਾਂ
ਵੀ ਚਲੋ ਹਾਂਜੀ ਹਾਂਜੀ, ਜਾਨੀ ਨੁਕਸਾਨ ਤੋਂ ਬਚਤ ਹੋ ਗਈ ਜੀ, ਚਲੋ ਹੋਰ ਤਾਂ ਜੋ ਵੀ ਹੈ।
ਅਸਲ ਬੇਬੇ ਜੀ ਪਤਾ ਕੀ ਆ, ਚਲੋ ਆਹ ਚੀਜ਼ਾਂ ਤਾਂ ਫੇਰ ਵੀ ਪੂਰੀਆਂ ਹੋ ਜਾਣਗੀਆਂ।
ਆਏ ਤਾਂ
ਇਹ ਬਾਈ ਘਾਟਾ
ਬਿਲਕੁਲ ਜੀ ਬਿਲਕੁਲ।
ਜੀਆਂ ਦੀ ਸੋਚ ਚੱਲ ਚਲੋ ਮਾਲਕ ਨੇ ਆਪੇ
ਦਾ ਬਸ ਜੀ ਦੀ ਸੁੱਖ ਆ ਜੀ,
ਹਾਂ, ਉਹਦੀ ਸੁੱਖ ਚਾਹੀਦੀ ਹੈ ਜੀ।
ਜਿੱਤੇ ਨੇ ਮੇਰਾ ਅੱਗੇ ਚੱਲ।
ਉਹਦਾ ਘਾਟਾ ਨਹੀਂ ਪੂਰਾ ਹੋਣਾ ਕਦੇ ਵੀ, ਠੀਕ ਹੈ।
ਜੇ ਜਿਉਂਦਾ ਆਪਾਂ ਜਿਉਂਦੇ ਹਾਂ ਤਾਂ ਬਣਾ ਵੀ ਸਭ ਕੁਝ ਲਵਾਂਗੇ ਜੀ।
ਹਾਂ ਹਾਂਜੀ।
ਤੇ ਇਹ ਚੀਜ਼ਾਂ ਤਾਂ ਆਪਣੇ ਦੁਬਾਰੇ ਐ ਨਹੀਂ ਪਤਾ ਆਪਾਂ ਜ਼ਿੰਦਗੀ 'ਚ ਪੰਜ ਪੰਜ ਵਾਰੀ ਬਣਾ ਲਈਏ।
ਨਾ ਜ਼ਿੰਦਗੀ ਨਹੀਂ ਪਤਾ,
ਹਾਂ, ਬਸ ਤੁਸੀਂ ਸ਼ੁਕਰ ਮਨਾਓ Waheguru ਦਾ
ਬਸ ਵੀ ਆਪਣੀ ਜਾਨੀ
ਪਰ ਵੇਖ ਵੇਖ
ਵੀ ਆਪਣਾ।
ਨੁਕਸਾਨ ਤੋਂ ਬਚ।
ਕੇ ਵੀਰ ਤੁਸੀਂ ਆਪ ਸਿਆਣੇ, ਘਰ ਬੜਾ ਔਖਾ ਬਣਦਾ,
ਨਹੀਂ ਹਾਂ, ਉਹ ਤਾਂ ਚਲੋ।
ਬਿਲਕੁਲ ਜੀ ਬਿਲਕੁਲ, ਬੰਦਾ ਤਾਂ ਬਹੁਤ ਔਖਾ ਹੁੰਦਾ ਜੀ।
ਹਾਂ ਔਖਾ ਬਣਦਾ ਘਰ।
ਹਾਂ, ਵੀ ਦਿਲ ਤਾਂ ਦੁਖਦਾ ਹੀ ਹੈ ਜੀ ਇਹ ਚੀਜ਼ਾਂ ਲੈ ਕੇ।
ਸਭ ਕੋਈ ਨੁਕਸਾਨ ਤਾਂ ਕੋਈ ਆਪਣੇ ਪੰਜ ਪੈਸਿਆਂ ਦਾ ਹੋ ਜਾਊ ਵੀ ਬਹੁਤ ਔਖਾ ਹੁੰਦਾ ਜੀ ਝੱਲਣਾ, ਤੇ ਥੋੜਾ ਤਾਂ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ।
ਪਰ ਐਂ ਆ ਜੀ, ਹੁਣ ਸਾਰੇ ਕਿਸੇ ਦੀ ਨਹੀਂ ਨਾ, ਸਾਰਿਆਂ ਦੀ ਹੋਇਆ।
ਹਾਂ ਸਾਰਿਆਂ ਦੀ, ਸਾਰਿਆਂ ਦੀ, ਸਾਰਿਆਂ ਦੀ
ਇਹ ਪ੍ਰਮਾਤਮਾ ਨੇ ਕੀਤੀ ਜੀ, ਕੋਈ ਗੱਲ ਨਹੀਂ।
ਹਾਂ ਬਸ।
ਚਲੋ ਪ੍ਰਮਾਤਮਾ ਜੋ ਕਰਦਾ ਨਾ ਜੀ, ਉਹਦੇ ਨਾਲ ਆਪਾਂ ਨੂੰ ਕੁਝ ਦਿੰਦਾ ਵੀ ਹੁੰਦਾ ਹੈਗਾ।
ਉਹਦੇ ਨਾਲ ਕਰਨਾ ਦਿੰਦਾ, ਉਹ ਮਾਲਕ ਦਿੰਦਾ।
ਹਾਂ, ਦਿੰਦਾ ਵੀ ਹੁੰਦਾ, ਕੋਈ ਗੱਲ ਨਹੀਂ।
ਤਾਂ ਤੁਹਾਨੂੰ ਮਾਲਕ ਨੇ ਹੀਲੇ ਵਸੀਲੇ ਦਿੱਤੇ ਆ ਮਾਲਕ ਨੇ, ਤੇ ਸਾਡੇ ਵਰਗਿਆਂ ਦੇ ਪੇਟ ਭਰਨ ਡਏ ਨਾਲ ਥੋੜੇ ਥੋੜੇ। ਜੇ ਨਾ ਤੇ ਫਿਰ ਕਿੱਥੇ ਜਾਣਾ?
ਹਾਂ ਬਸ ਜੀ, ਸੇਵਾ ਜੀ ਜਿੰਨੀ ਕੁ।
ਬਾਕੀ ਪਾਣੀ ਸੇਵਾ ਵੀ
ਬਾਬੇ ਨਾਨਕ ਨੇ
ਰਿਸ਼ਤੇਦਾਰ ਕੋ, ਭੈਣ ਭਰਾ ਕੌਣ ਕਿਸੇ ਨੂੰ
ਕਰ ਰਹੇ ਆ ਜੀ।
ਕਿਹਾ ਜੀ, ਵੰਡ ਛਕੋ, ਨਾਮ ਜਪੋ, ਕਿਰਤ ਕਰੋ।
ਲਾਗੇ ਲਾਉਂਦਾ ਕੋਈ? ਹਾਂ ਉਹ ਤਾਂ ਗੁਰੂ ਨਾਨਕ ਦੀਆਂ ਗੱਲਾਂ ਪੂਰੀਆਂ ਹੋਈਆਂ ਨਾ ਹੁਣ।
ਹਾਂਜੀ ਹਾਂਜੀ, ਬਸ ਉਹ।
ਚੱਲੀਏ ਫਿਰ ਆਪਾਂ।
ਹਾਂ ਚਲੋ ਠੀਕ ਹੈ
ਚਲੋ ਜੀ।
ਠੀਕ ਆ ਮਾਤਾ ਜੀ, ਹੌਸਲਾ ਰੱਖੋ ਜੀ, ਕੋਈ ਗੱਲ ਨਹੀਂ।
ਮਾਤਾ ਜੀ, ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਗੱਲ ਨਹੀਂ ਜੀ।
ਚੰਗਾ ਜੀ, ਕੋਈ ਨੀ, ਜੀਂਦੇ ਰਹੋ, ਵੱਡੀ ਵੱਡੀ ਉਮਰ ਹੋਵੇ ਤੁਹਾਡੀ।
ਹਾਂ।